ਸੋ ਅੱਜ ਅਸੀਂ ਗੁਰਾਇਆ ਹਲਕੇ ਦੇ ਅਧੀਨ ਪਿੰਡ ਧੁਲੇਤੇ ਵਿੱਚ ਜਿਹੜਾ ਪਹੁੰਚੇ ਹਾਂ, ਕਿਉਂਕਿ ਜਦੋਂ ਸਾਨੂੰ ਇਹ ਮਸਲਾ ਇੱਕ ਵੀਡੀਓ ਵਾਇਰਲ ਹੋਈ ਸੀ ਤੇ ਸਾਡੇ ਬਾਹਰਲੇ ਸਾਥੀ ਜਿਹੜੇ ਰਣਜੀਤ ਕੁਮਾਰ, ਉਹਨਾਂ ਨੇ ਵੀ ਸਾਨੂੰ ਜਿਹੜਾ ਵੀਡੀਓ ਕਲਿੱਪ ਭੇਜੇ ਆ। ਸੋ ਪਿੰਡ ਦੇ ਵਿੱਚੋਂ ਹੀ ਫੋਨ ਆਇਆ ਸੀਗਾ ਤੇ ਉਸੇ ਵੇਲੇ ਆਪਾਂ ਜਿਹੜੇ ਆ ਸਾਡੇ ਚੇਅਰਮੈਨ ਸਾਹਿਬ SC commission ਦੇ ਜਿਹੜੇ ਸਰਦਾਰ ਗੜੀ ਸਾਹਿਬ, ਉਹਨਾਂ ਦੇ ਧਿਆਨ ਵਿੱਚ ਲਿਆਂਦਾ ਤੇ ਉਹਨਾਂ ਨੇ ਤੁਰੰਤ ਜਿਹੜਾ ਉਹ ਨੋਟਿਸ ਜਿਹੜਾ ਕੱਢੇ ਗਏ ਜਿਹੜੇ ਡੀਐਸਪੀ ਫਿਲੌਰ ਆ, ਉਹਨਾਂ ਨੂੰ ਜਿਹੜਾ 26 ਤਰੀਕ ਨੂੰ ਜਿਹੜਾ ਇਸ ਘਟਨਾ ਦਾ ਕਾਰਜਕ੍ਰਮ ਬਾਰੇ ਪੁੱਛਿਆ। ਸੋ ਆਪਾਂ ਵੀ ਦੇਖੋ ਖੜ੍ਹੇ ਆ ਇੱਥੇ, ਗੁਰੂ ਘਰ ਬਣਿਆ, ਸ਼ੈੱਡ ਵੀ ਬਣੀ ਆ ਬੜੀ ਪੁਰਾਣੀ, 2017 ਤੋਂ ਜਿਹੜੀ ਇਹ ਸ਼ੈੱਡ ਦੀ ਉਸਾਰੀ ਕੀਤੀ ਗਈ ਆ। ਇਸ ਗੁਰੂ ਘਰ ਦੇ ਨਾਲ ਜਿਹੜੀ ਪਿੱਛੇ ਆ ਗਰਾਊਂਡ ਦੇਖੀ ਆਪਾਂ, ਜਿੱਥੇ ਜਿਹੜਾ ਵਿਵਾਦ ਪਿਆ ਸੀਗਾ, ਉਹ ਗਰਾਊਂਡ ਦੇ ਵਿੱਚ ਜਿਹੜੀ ਜਗ੍ਹਾ ਖਾਲੀ ਆ, ਇਹਨਾਂ ਨੇ ਇੱਕ ਮਤਾ ਜਿਹੜਾ ਆ 4/4/2025 ਨੂੰ ਜਿਹੜਾ ਮਤਾ ਇੱਥੇ ਦੇ ਜਿਹੜੇ ਸਰਪੰਚ ਆ ਤੇ ਨਾਲ ਜਿਹੜੇ ਤਿੰਨ ਚਾਰ ਜਿਹੜੇ ਪੰਚ ਆ, ਉਹਨਾਂ ਨੇ ਮਤਾ ਪਾਇਆ ਵੀ ਜਿਹੜੀ ਇਹ ਜਗ੍ਹਾ ਜਿਹੜੀ ਆ, ਇਹ ਗੈਰ ਮੁਮਕਿਨ ਜਿਹੜੀ ਜਗ੍ਹਾ ਆ, ਵੀ ਜਿਹੜੀ ਇਹ ਪਲੇ ਗਰਾਊਂਡ ਦੇ ਨਾਂ ਤੇ ਦਰਜ ਹੈ। ਪਰ ਇੱਥੋਂ ਸਾਥੀਆਂ ਤੋਂ ਪਤਾ ਲੱਗਾ ਵੀ ਜਿਹੜੀ ਇਹ ਜਗ੍ਹਾ ਆ ਜਿਹੜੀ ਉਹ ਫਰਦਾਂ ਦੇ ਵਿੱਚ ਜਗਤ guru Ravidass ਮਹਾਰਾਜ ਦੇ ਨਾਂ ਤੇ ਜਿਹੜੀ ਦਰਜ, ਉਹ ਜਿਹੜਾ ਨੰਬਰ 57 57 43 ਜਿਹੜਾ ਖਸਰਾ ਨੰਬਰ ਆ, ਉਹ ਬੋਲਦੀ ਆ। ਸੋ ਪੂਰਾ ਮਤਾ ਜਦੋਂ ਪੜ੍ਹਿਆ, ਇੱਕ ਚੀਜ਼ ਧਿਆਨ 'ਚ ਲਿਆਂਦੀ ਆ ਵੀ ਜਿਹੜਾ ਸਰਪੰਚ ਦੀ ਮਨਸ਼ਾ ਦੇਖੋ, ਵੀ ਜਿਹੜਾ ਅਸੀਂ ਬੜਾ ਸਤਿਕਾਰ ਨਾਲ ਕਹਿੰਦੇ ਆ, ਜਗਤ ਗੁਰੂ ਸਤਿਗੁਰੂ Ravidass ਮਹਾਰਾਜ ਦਾ ਨਾਮ ਸੰਬੋਧਿਤ ਕਰਦੇ ਆ, ਤੇ ਇਹਨੇ ਮਤੇ ਦੇ ਵਿੱਚ ਲਿਖਿਆ ਵੀ ਜਿਹੜਾ ਗੁਰਦੁਆਰਾ ਸਾਹਿਬ Ravidass, ਕੱਲਾ Ravidass ਲਿਖਿਆ ਨੇ, ਨਾ ਉਹਨਾਂ ਨਾਲ ਗੁਰੂ ਲਾਇਆ, ਨਾ ਜਗਤ ਗੁਰੂ ਲਾਇਆ, ਨਾ ਸਤਿਗੁਰੂ ਲਾਇਆ। ਉਹਦੀ ਮਨਸ਼ਾ ਦੇਖੋ ਬੰਦੇ ਸਰਪੰਚ ਦੀ ਵੀ ਜਿਹੜਾ ਸੈਕਟਰੀ ਨੇ ਚਾਹੇ ਮਤਾ ਪੜ੍ਹਿਆ, ਪਰ ਉਸ ਤੋਂ ਬਾਅਦ ਸੈਕਟਰੀ ਦੇ ਮਤੇ ਤੋਂ ਪਾਉਣ ਤੋਂ ਬਾਅਦ ਸਰਪੰਚ ਦੀ ਜ਼ਿੰਮੇਵਾਰੀ ਬਣਦੀ ਕਿ ਉਹ ਮੁਖੀਆ ਉਹ ਆ ਵੀ ਪੂਰਾ ਮਤਾ ਪੜ੍ਹ ਕੇ, ਕਿਉਂਕਿ ਇਹ ਪੰਚਾਂ ਦੀ ਜ਼ਿੰਮੇਵਾਰੀ ਨਹੀਂ ਹੁੰਦੀ, ਇਹ ਸਰਪੰਚ ਦੀ ਜ਼ਿੰਮੇਵਾਰੀ ਹੁੰਦੀ ਆ ਵੀ ਮਤੇ ਨੂੰ ਪੂਰਾ ਪੜ੍ਹਨਾ ਵੀ ਇਹ ਮਤੇ ਵਿੱਚ ਕੀ ਲਿਖਿਆ। ਸਾਡੀ ਜਿਹੜੀ ਆਸਥਾ ਨੂੰ ਇਹਨੇ ਠੇਸ ਪਹੁੰਚਾਈ ਜੇ ਤੇ ਕੱਲਾ Ravidass ਮਹਾਰਾਜ ਲਿਖਿਆ, ਇਹਨਾਂ ਨੇ ਜਗਤ ਗੁਰੂ ਸਤਿਗੁਰੂ Ravidass ਮਹਾਰਾਜ ਲਿਖਿਆ। ਇਹਦੇ ਉੱਪਰ ਜਿਹੜੀ guru ravidas tiger force ਵੱਲੋਂ, ਹੋਰ ਜਥੇਬੰਦੀ ਵੱਲੋਂ ਅਤੇ ਸਮੁੱਚੇ ਸੰਤ ਸਮਾਜ ਵੱਲੋਂ ਵੀ ਅਤੇ ਸਾਰਿਆਂ ਨੂੰ ਨਾਲ ਲੈ ਕੇ ਜਿਹੜਾ ਇਸ ਦੇ ਉੱਪਰ ਬੇਅਦਬੀ ਦਾ ਜਿਹੜਾ ਪਰਚਾ ਆਇਆ, ਜਿਹੜਾ ਸਾਡੀ ਧਾਰਮਿਕ ਆਸਥਾ ਨੂੰ ਠੇਸ ਪਹੁੰਚੀ ਆ, ਉਹ 24 ਘੰਟਿਆਂ ਦੇ ਵਿੱਚ ਜਿਹੜਾ ਇੱਥੇ ਸਰਪੰਚ ਤੇ ਅਤੇ ਜਿਨ੍ਹਾਂ ਨੇ ਸਾਈਨ ਕੀਤੇ ਤੇ ਜਿਹੜੇ ਸੈਕਟਰੀ ਨੇ ਸਾਈਨ ਕੀਤੇ, ਉਹ ਆਪਾਂ ਮੁਕੱਦਮਾ ਦਰਜ ਕਰਾਂਗੇ। ਅਤੇ ਉਸ ਤੋਂ ਬਾਅਦ 6 ਦਿਨਾਂ ਬਾਅਦ ਇੱਕ ਹੋਰ ਮਤਾ ਪਾਇਆ, ਜਿਸ ਵਿੱਚ ਕਿਹਾ ਵੀ ਇਹ ਗੁਰੂ ਘਰ ਦੀ ਆੜ ਦੇ ਵਿੱਚ ਉੱਥੇ ਇਹਨਾਂ ਨੇ ਜਿਹੜਾ ਲਿਖਿਆ, ਉੱਥੇ ਸ੍ਰੀ guru Ravidass ਮਹਾਰਾਜ ਲਿਖ ਕੇ ਭੇਜਿਆ। ਪਹਿਲੇ 'ਚ ਇਹਨੇ ਇਕੱਲਾ Ravidass, ਫਿਰ ਦੂਜੇ 'ਚ ਮਤੇ 'ਚ 6 ਦਿਨਾਂ ਬਾਅਦ ਮਤਾ ਪਾਇਆ ਵੀ ਇਹ ਸ੍ਰੀ guru Ravidass ਮਹਾਰਾਜ ਦੇ ਗੁਰੂ ਘਰ ਦੀ ਆੜ ਦੇ ਵਿੱਚ ਜਿਹੜਾ ਇੱਥੇ ਨਜਾਇਜ਼ ਕਬਜ਼ਾ। ਦੇਖੋ, ਜਿਹੜੇ ਬੰਦੇ ਨੇ ਪੰਚ ਨੇ ਵੀ ਸਾਈਨ ਕੀਤੇ ਉਹਨਾਂ ਦੇ ਦੋ ਜਾਂ ਇੱਕ ਜਾਂ ਬੰਦਾ ਉਹ ਵੀ ਸਾਡੇ ਰਵਿਦਾਸੀਆ ਸਮਾਜ ਨਾਲ ਸੰਬੰਧ ਰੱਖਦਾ ਹੋਣਾ, SC ਭਾਈਚਾਰੇ ਨਾਲ ਸੰਬੰਧ ਰੱਖਦਾ ਹੋਣਾ, ਵੀ ਜਿਹੜੇ ਗੁਰੂ ਘਰ ਬਣਦੇ ਆ ਇਹ ਕਿਸੇ ਦੀ ਪ੍ਰਾਪਰਟੀ ਜਾਂ ਖਰੀਦ ਨਹੀਂ ਹੁੰਦੀ। ਇਹ ਜਿੰਨੀਆਂ ਪਿੰਡਾਂ ਵਿੱਚ ਸ਼ਾਮਲਾਟਾ ਜਗ੍ਹਾ ਹੁੰਦੀਆਂ ਜਾਂ ਜਿਹੜੀਆਂ ਬੇਜ਼ਮੀਨੀਆਂ ਜਗ੍ਹਾ ਹੁੰਦੀਆਂ, ਜਿੰਨੇ punjab ਦੇ ਵਿੱਚ ਆਪਾਂ ਰਿਕਾਰਡ ਕਢਾ ਲਈਏ, ਸਾਡੇ ਕੋਲ ਆਰਟੀਆਈ ਪਾ ਕੇ ਮੈਂ ਪੂਰੇ punjab ਦੇ ਹਰ ਜ਼ਿਲ੍ਹੇ ਦਾ ਰਿਕਾਰਡ ਕਢਾਇਆ, ਜਿੱਥੇ ਵੀ ਕੋਈ ਮਸਜਿਦ ਆ, ਮੰਦਿਰ ਆ, ਚਰਚ ਆ, ਚਾਹੇ ਗੁਰੂ ਘਰ ਆ, ਕੁਝ ਵੀ ਹੈਗਾ, ਉਹ ਜਿਹੜੀਆਂ ਸ਼ਾਮਲਾਟਾਂ ਆਪਣੀਆਂ punjab ਦੀ ਤਰਫ ਦੀਆਂ, ਉਹਨਾਂ ਦੇ ਉੱਪਰ ਹੀ ਬਣੇ ਜਾਂਦੇ ਆ। ਪਰ ਇੱਥੇ ਪਹਿਲੀ ਵਾਰੀ ਹੋਇਆ ਵੀ 29 28 ਏਕੜ ਜ਼ਮੀਨ, 28 ਦੇ ਵਿੱਚੋਂ 15 ਏਕੜ ਜ਼ਮੀਨ ਦੇ ਵਿੱਚ ਜਿਹੜੇ ਪੰਚਾਂ ਨੇ ਸਾਈਨ ਵੀ ਕੀਤੇ ਆ, ਇੱਕ ਨੇ ਤਾਂ ਡਰਦੇ ਨੇ ਉਹ ਦੇਖਿਆ ਜਦੋਂ ਆਪਾਂ ਬੜੇ ਗੌਰ ਦੇ ਨਾਲ ਮੋਹਰ ਨਹੀਂ ਲਾਈ, ਮੋਹਰ ਤੋਂ ਬਿਨਾਂ ਉਹਨੇ ਬੰਦੇ ਨੇ ਨਾਂ ਲਿਖਿਆ ਤੇ ਉਹ ਪਟਵਾਰਖਾਨਾ ਜਿਹੜਾ ਹੁੰਦਾ ਉਹ ਕੀ ਹੁੰਦਾ, ਉਹ ਵੀ ਸ਼ਾਮਲਾਟ ਹੀ ਹੁੰਦਾ ਨਾ, ਉਹ ਪਟਵਾਰਖਾਨੇ ਦੇ ਉੱਪਰ ਆਪਣੀ ਕੋਠੀ ਪਾਈ ਹੈ। ਤੇ ਹੋਰ ਕਈ ਸਾਥੀਆਂ ਨੇ ਇੱਥੇ ਪਿੰਡ ਦੇ ਵਿੱਚ 15 ਏਕੜ ਜ਼ਮੀਨ ਕਹਿਣਾ ਹੁੰਦੀ ਹੈ ਮੂੰਹ ਵੀ 28 ਦੇ ਵਿੱਚੋਂ 15 ਏਕੜ ਦੀ ਰਹਿ ਕਿੰਨਾ ਗਿਆ, ਵੀ ਸਾਰੀ ਜ਼ਮੀਨ ਦਾ ਇਹਨਾਂ ਨੇ ਕਬਜ਼ਾ ਕਰ ਲਿਆ। ਤੇ ਸਰਪੰਚ ਨੂੰ ਦਿਸੀ ਕਿਹੜੀ ਜਗ੍ਹਾ? ਆਹੀ ਜਗ੍ਹਾ ਦਿੱਤੀ ਹੈ ਜਿਹੜੀ guru ravidas ਮਹਾਰਾਜ ਦੇ ਨਾਲ ਲੱਗਦੀ ਹੈ। ਹੁਣ ਜਿੱਥੇ ਸੰਗਤ ਜ਼ਿਆਦਾ ਵਧੀ ਹੋਵੇ, ਜਿੱਥੇ ਸ਼ੈੱਡ ਪਈ ਹੈ, ਅਗਲੇ ਕਹਿੰਦੇ ਵੀ ਯਾਰ ਹੋਰ ਸੰਗਤ ਵੱਧਦੀ ਆ, ਉਹਨਾਂ ਨੂੰ ਇੱਥੇ ਪ੍ਰੋਗਰਾਮ ਕਰਨ ਦਾ, ਸਮਾਗਮ ਕਰਨ ਦੀ ਸੰਗਤ ਵੱਧ ਜਾਵੇ, ਬੰਦਾ ਕਿੱਥੇ ਜਾਊਗਾ? ਜਿਹੜੀ ਨਾਲ ਜਗ੍ਹਾ ਲੱਗੀ ਹੈ, ਜੇਕਰ ਉਹਦੀ ਸ਼ੈੱਡ ਪੈ ਜਾਂਦੀ, ਚਾਰ ਦੀਵਾਰੀ ਹੋ ਜਾਂਦੀ, ਇਹਦੇ ਨਾਲ ਮੇਲ ਖਾਣ ਦੀ, ਤਾਂ ਕਿੱਡੀ ਕੁ ਵੱਡੀ ਗੱਲ ਸੀ। ਪਰ ਗੱਲ ਉਹ ਹੁੰਦੀ ਆ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਵੀ ਇੰਨੀ ਫੋਰਸ ਲਾ ਕੇ ਲੱਗਾ, ਇੱਦਾਂ ਲੱਗਦਾ ਜਿੱਦਾਂ ਇਹਨਾਂ ਨੂੰ ਪ੍ਰਧਾਨ ਮੰਤਰੀ ਨੇ, ਖਰੇ ਮੁੱਖ ਮੰਤਰੀ ਮੌਜੂਦਾ ਜਿਹੜੇ bhagwant mann ਨੇ ਫੋਨ ਕਰਕੇ ਕਿਹਾ ਵੀ ਆਪਾਂ ਨੂੰ ਹੁਣੀ ਕਬਜ਼ਾ ਚਾਹੀਦਾ, ਵੀ ਇੱਥੇ ਬਹੁਤ ਸੋਨੇ ਦੀ ਕੋਈ ਲੱਗਦਾ ਵੀ ਬੜੀ ਆਪਣਾ ਕੀ ਕਹਿੰਦੇ ਖਾਈ ਆ, ਇੱਥੇ ਖੱਡਾਂ ਪਈਆਂ ਵੀ ਉਹ ਸੋਨਾ ਕੱਢਣਾ, ਜਿਹੜੀ ਇੰਨੇ ਡੀਐਸਪੀ ਤੇ ਫੋਰਸ ਲਾਤੀ ਆ। ਪਰ ਅਫਸੋਸ ਦੀ ਗੱਲ ਆ ਵੀ ਇਹ ਸਾਡੇ ਸਮਾਜ ਨਾਲ ਜਿਹੜਾ ਅਤਿਆਚਾਰ ਹੁੰਦਾ, ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ, ਮੈਂ ਸੰਤ ਸਮਾਜ ਨੂੰ ਵੀ ਕੱਲ ਸਾਰਿਆਂ ਨੂੰ ਫੋਨ ਕਰੂੰਗਾ, ਉਹਨਾਂ ਦੇ ਧਿਆਨ ਵੀ ਲਿਆਉਂਗਾ ਵੀ ਆਪਾਂ ਇਸ ਮੁੱਦੇ ਨੂੰ ਕੋਈ ਪਾਰਟੀ ਨਹੀਂ, ਇਹਨੂੰ ਇੱਕ ਧਾਰਮਿਕ ਮੁੱਦਾ ਬਣਾਈਏ, ਕਿਉਂਕਿ ਇਹ guru ravidas ਮਹਾਰਾਜ ਦੇ ਨਾਲ ਜਿਹੜੀ ਉਹਨਾਂ ਦੇ ਜਿਹੜੇ ਲੋਕੀ ਮੰਨਦੇ ਆ, ਹਰ ਪਾਰਟੀਆਂ ਦੇ ਵਿੱਚ ਆਪਣੇ ਸਮਾਜ ਦੇ ਲੋਕ ਆ, ਉਹਨਾਂ ਨੂੰ ਵੀ ਜਗਾਵਾਂਗੇ ਜਿਹੜੇ ਸੁੱਤੇ ਪਏ ਕੁੰਭਕਰਨ ਦੀ ਨੀਂਦ, ਵੀ ਇਹ ਜਿਹੜਾ ਗੁਰੂ ਘਰ, ਇਹ ਨਹੀਂ ਵੀ ਜੇ ਹੁਣ ਤੁਸੀਂ ਕਹੋਗੇ ਵੀ ਗੁਰੂ ਘਰ ਦੀ ਕੰਧ ਹੀ ਤੋੜਨੀ ਆ ਤੇ ਤਾਂ ਹੀ ਅਸੀਂ ਆਉਣਾ। ਜਿਹੜੀ ਜਗ੍ਹਾ ਉਹਨਾਂ ਨੇ ਕਵਰ ਕੀਤੀ 2-4 ਸਾਲ ਤੋਂ, ਉਹ ਵੀ ਇਹ ਗੁਰੂ ਘਰ ਦੇ ਨਾਲ ਹੀ ਲੱਗਦੀ ਸੀ ਤੇ ਫਰਦ ਵਿੱਚ ਹੀ ਲੱਗਦੀ ਸੀ। ਸੋ ਆਪਣੇ ਸਮੁੱਚੇ ਸਮਾਜ ਦਾ ਫਰਜ਼ ਬਣਦਾ, ਹਰ ਜਥੇਬੰਦੀ ਦਾ, ਜਿਹਨੂੰ ਵੀ ਕੋਈ ਮੰਨਦਾ, ਉਹ ਸਾਰਿਆਂ ਦਾ ਫਰਜ਼ ਬਣਦਾ ਵੀ ਆਪਾਂ ਇੱਕ ਝੰਡੇ ਥੱਲੇ, ਇੱਕ ਬੈਨਰ ਥੱਲੇ ਇਕੱਠੇ ਹੋ ਕੇ ਇਸ ਗੁਰੂ ਘਰ ਦੀ ਜਿਹੜੀ ਜਗ੍ਹਾ ਜਿਹੜੀ ਆ, ਇਹਨੇ ਪੁਲਿਸ ਪ੍ਰਸ਼ਾਸਨ ਤੇ ਜਿਹੜਾ ਡੀਸੀ ਜਲੰਧਰ, ਉਹਨਾਂ ਨੂੰ ਵੀ ਫੋਨ ਕੀਤਾ ਸੀ। ਉਹ ਕਹਿੰਦੇ ਜੀ ਮੈਨੂੰ ਇਹ ਗੱਲ ਦਾ ਪਤਾ ਨਹੀਂ, ਮੈਂ ਦੇਖਦਾ ਜੀ, ਨੋਟਿਸ ਲੈਂਦਾ ਜੀ। ਸੋ ਦੇਖੋ, ਇੱਕ ਜ਼ਿਲ੍ਹੇ ਦਾ ਮੁਖੀ ਜੇ ਡੀਸੀ ਇਹ ਕਵੇ ਵੀ ਹੱਲੇ ਮੈਨੂੰ ਕੇਸ ਦਾ ਪਤਾ ਨਹੀਂ, ਪੂਰੇ punjab ਦੇ ਵਿੱਚ ਵੀਡੀਓ ਵਾਇਰਲ ਹੋ ਗਈ ਬਿਨਾਂ ਡੀਸੀ ਦੇ ਆਰਡਰਾਂ ਤੋਂ ਜਾਂ ਬਿਨਾਂ ਡੀਸੀ ਦੇ ਧਿਆਨ 'ਚ ਲੈਣ ਤੋਂ। ਬੀਡੀਪੀਓ ਦੀ ਇੰਨੀ ਪਾਵਰ ਹੁੰਦੀ ਹੈ ਜਾਂ ਡੀਡੀਪੀਓ ਦੀ ਇੰਨੀ ਪਾਵਰ ਹੁੰਦੀ ਹੈ ਵੀ ਇਹ ਮਸਲੇ ਨੂੰ ਆਪਾਂ ਇੰਨੀ ਫੋਰਸ ਲਾਣੀ? ਜੇਕਰ ਬੀਡੀਓ ਨੇ ਲਿਖਿਆ ਹੋਊਗਾ ਤੇ ਉਹ ਪਹਿਲਾਂ ਜਾਣਾ ਕਿਹਨੂੰ ਕੋਲ? ਡੀਡੀਪੀਓ ਨੂੰ। ਡੀਡੀਪੀਓ ਨੇ ਗਾਂਹ ਕਿਹਨੂੰ ਪੈਣਾ? ਏਡੀਸੀ ਡਿਵੈਲਪਮੈਂਟ ਨੂੰ। ਏਡੀਸੀ ਡਿਵੈਲਪਮੈਂਟ ਨੇ ਆ ਡੀਸੀ ਦੀ ਸਲਾਹ ਲੈਣੀ ਵੀ ਆਪਾਂ ਫੋਰਸ ਜਿਹੜੀ ਆ ਇਸ ਕੰਮ ਨੂੰ ਜਾਂਦੀ ਆ। ਪਰ ਉਹਨਾਂ ਨੇ ਕਿਸੇ ਨੇ ਗੌਰ ਹੀ ਨਹੀਂ ਕੀਤਾ ਵੀ ਮਸਲਾ ਜਿਹੜਾ ਗੁਰੂ ਘਰ ਦਾ, guru ravidas ਮਹਾਰਾਜ ਦਾ ਹੋਣਾ, ਵੀ ਇੰਨੀ ਵੱਡੀ ਮੈਜੋਰਟੀ ਆਪਾਂ ਸਮਾਜ ਬੈਠਾ, ਉਹਨਾਂ ਨੇ ਮਾਮੂਲੀ ਗੱਲ ਸਮਝੀ ਹੈ, ਲੋਕਾਂ ਨੇ ਕਿਹੜਾ ਰੌਲਾ ਪਾਉਣਾ, ਫੋਰਸ ਲਾ ਦਈਏ।
ਘਰਾਂ 'ਚ ਇਹਨਾਂ ਨੂੰ ਨਜ਼ਰਬੰਦ ਕਰ ਦਈਏ, ਗੱਲ ਖਤਮ ਹੈ, ਪਰ ਗੱਲ ਇਹ ਖਤਮ ਨਹੀਂ ਹੋਣੀ। ਆਪਾਂ ਇਹਨਾਂ ਨਾਲ ਵਾਅਦਾ ਵੀ ਕਰਦੇ ਹਾਂ, ਸਾਰਿਆਂ ਨੂੰ ਰਲ ਮਿਲ ਕੇ ਸਾਰਿਆਂ ਨੂੰ ਕਹਾਂਗੇ ਵੀ ਜਿਹੜੀ ਜਗ੍ਹਾ ਦੇ ਉੱਪਰ ਨਜਾਇਜ਼ ਕਬਜ਼ਾ ਕੀਤਾ ਇਹਨਾਂ ਨੇ, ਪ੍ਰਸ਼ਾਸਨ ਨੇ ਤੇ ਡੀਸੀ ਸਾਹਿਬ ਦੇ ਹੁਕਮਾਂ ਦੇ ਨਾਲ ਸਾਰੇ ਸਿਵਲ ਪ੍ਰਸ਼ਾਸਨ ਨੇ ਇਹ ਜਗ੍ਹਾ ਦੁਬਾਰਾ ਲਿਆ ਕੇ ਇੱਥੇ ਜਿਹੜਾ ਨਿਸ਼ਾਨ ਸਾਹਿਬ ਆ Guru Ravidas ਮਹਾਰਾਜ ਦਾ ਲਾ ਕੇ ਇਹ ਜਗ੍ਹਾ ਵੀ ਕਵਰ ਕੀਤੀ ਜਾਊਗੀ, ਤਾਂ ਹੀ ਆਪਣੇ ਸਮਾਜ ਦੀ ਜਿਹੜੀ ਜਿੱਤ ਹੋਣੀ। ਮੈਂ ਇੰਨੀ ਬੇਨਤੀ ਕਰਦਾ ਹੋਇਆ, ਸਾਰਿਆਂ ਨੂੰ ਬੇਨਤੀ ਕਰਦਾ ਨਗਰ ਨੂੰ, ਕਿਉਂਕਿ ਗੱਲ ਚੱਲਣੀ ਤੁਹਾਡੇ ਪਿੰਡ ਤੋਂ ਧੁਲੇਤੇ ਤੋਂ। ਕੋਈ ਇਹ ਨਾ ਸੋਚੇ ਮੈਂ ਸਰਪੰਚ ਨਾਲ ਜੁੜਿਆ ਜਾਂ ਕਿਸੇ ਨਾਲ ਜੁੜਿਆ, ਪਰ ਮੁੱਦਾ ਇਹ ਬਣਦਾ ਸਮਾਜ ਦਾ, ਸੋ ਆਪਣੇ ਗੁਰੂਆਂ ਦਾ, ਰਹਿਬਰਾਂ ਦਾ, ਉਹਨਾਂ ਦੇ ਸਨਮਾਨ ਦੀ ਗੱਲ ਆ। ਤੇ ਇਹਦੀ ਲੜਾਈ ਵਾਸਤੇ ਆਪਾਂ ਸਾਰੇ ਜਿਹੜੇ ਆ ਰਲ ਮਿਲ ਕੇ ਅੱਗੇ ਚੱਲੀਏ। ਜੇਲ੍ਹਾਂ ਤੋਂ ਕੋਈ ਡਰਦਾ ਨਹੀਂ, ਪਰ ਆਪਾਂ ਇਹ ਗੱਲ ਕਰਦੇ ਆ ਵੀ ਜਿਹਨੂੰ ਕਾਨੂੰਨ ਪਤਾ ਬਾਬਾ ਸਾਹਿਬ ਦਾ, ਉਹਨੂੰ ਕਿਸੇ ਦਾ ਖੌਫ ਨਹੀਂ ਹੈਗਾ। ਸੋ ਆਪਾਂ ਆਪਣੀ ਫੋਰਸ ਵੱਲੋਂ ਸਾਰੇ ਸਮਾਜ ਨੂੰ, ਹਰ ਪਾਰਟੀ ਦੇ ਆਗੂ ਨੂੰ ਕਹਾਂਗੇ ਵੀ ਇਹ ਮੁੱਦੇ ਨੂੰ ਉੱਪਰ ਚੁੱਕ ਕੇ ਇਹ ਜ਼ਮੀਨ ਜਿਹੜੀ ਦੁਬਾਰਾ ਵਸਾਈਏ। ਸਾਰਿਆਂ ਨੂੰ ਇੰਨੀ ਬੇਨਤੀ ਕਰਦਾ ਹੋਇਆ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਜੈ ਗੁਰੂਦੇਵ, ਧੰਨ ਗੁਰਦੇਵ। ਅੱਜ ਸਾਡੇ ਪਿੰਡ ਧੁਲੇਤਾ ਵਿਖੇ ਸ਼੍ਰੀ ਸਾਡੇ guru ravidas tiger force ਪ੍ਰਧਾਨ Jassi Taller ਜੀ ਸਾਡੇ ਦਰਮਿਆਨ ਪਹੁੰਚੇ ਨੇ। ਉਹਨਾਂ ਨੇ ਸਾਰਾ ਜਿਹੜਾ ਮਸਲਾ ਅੱਜ ਦਾ ਜਿਹੜਾ ਉਹ ਆਪਣੇ ਧਿਆਨ ਦੇ ਵਿੱਚ ਲੈ ਕੇ ਆਂਦਾ ਵੀ ਕਿਸ ਤਰ੍ਹਾਂ ਜੋ ਗੁਰੂ ਘਰ ਦੇ ਵਿੱਚ ਜੋ ਦੁਬਾਰਾ ਢਾਈਆਂ ਗਈਆਂ ਔਰ ਜੋ ਵੀ ਇੱਥੇ ਮਸਲਾ ਬਣਿਆ ਸਾਰਾ ਇਹਨਾਂ ਦੇ ਧਿਆਨ ਦੇ ਵਿੱਚ ਆ ਗਿਆ ਹੈ। ਔਰ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਜਿੱਦਾਂ ਵੀ ਇਹ ਕਹਿਣਗੇ ਆਪਾਂ ਉਸ ਹਿਸਾਬ ਨਾਲ ਹੀ ਇਹਨਾਂ ਦਾ ਜਿਹੜਾ ਸਾਥ ਦੇਣਾ ਹੈ। ਔਰ ਆਉਣ ਵਾਲੇ ਟਾਈਮ ਦੇ ਵਿੱਚ ਸਾਰੀ ਸੰਗਤ ਨੂੰ ਬੇਨਤੀ ਆ ਵੀ ਆਪਾਂ ਸਾਰੇ ਇਕੱਠ ਕਰਕੇ ਜਿੱਦਾਂ ਵੀ ਸਾਡੇ ਜਿਹੜੇ ਸਮਾਜ ਦੇ ਆਗੂ ਆ ਉਹ ਕਹਿਣਗੇ ਆਪਾਂ ਉਹਨਾਂ ਦਾ ਵੱਧ ਤੋਂ ਵੱਧ ਸਾਥ ਦਈਏ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.